ਇੱਥੇ ਸਿਰ ਕਲਮ ਕਰ ਦਿੱਤਾ ਗਿਆ ਸੀ, ਉਹਨਾਂ ਨੂੰ ਸ਼ਹਾਦਤ ਦਿੱਤੀ ਗਈ ਸੀ। ਇਸ ਟਾਈਮ ਤੁਸੀਂ ਗੁਰਦੁਆਰਾ ਸੀਸਗੰਜ ਸਾਹਿਬ ਜੀ ਦੇ ਦਰਸ਼ਨ ਕਰ ਰਹੇ। ਉਸ ਸਥਾਨ ਨੂੰ ਅੱਗ ਲਾ ਦਿੱਤੀ ਜਿਹੜਾ ਉਹਦਾ ਘਰ ਸੀ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਗੱਜ ਕੇ ਬੁਲਾਓ Waheguru ਜੀ ਕਾ Khalsa, Waheguru ਜੀ ਕੀ ਫਤਿਹ। ਮੇਰੀ ਪਿਆਰੀ ਸਾਧ ਸੰਗਤ ਜੀ, ਇਸ ਸਮੇਂ ਤੁਸੀਂ ਜਿਸ ਪਵਿੱਤਰ ਸਥਾਨ ਦੇ ਦਰਸ਼ਨ ਕਰ ਰਹੇ ਹੋ, ਉਹ ਕੋਈ ਆਮ ਸਥਾਨ ਨਹੀਂ ਹੈ। ਇਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਸਥਾਨ ਹੈ, ਜੋ ਕਿ ਚਾਂਦਨੀ ਚੌਕ ਦਿੱਲੀ ਦੇ ਵਿੱਚ ਸਥਿਤ ਹੈ। ਪਿਆਰੀ ਸਾਧ ਸੰਗਤ ਜੀ, ਇਸ ਟਾਈਮ ਤੁਸੀਂ ਗੁਰਦੁਆਰਾ ਸੀਸਗੰਜ ਸਾਹਿਬ ਜੀ ਦੇ ਦਰਸ਼ਨ ਕਰ ਰਹੇ ਹੋ। ਬੜੇ ਹੀ ਭਾਗਾਂ ਵਾਲਿਆਂ ਨੂੰ ਇਹ ਦਰਸ਼ਨ ਕਰਨ ਦਾ ਮੌਕਾ ਮਿਲਦਾ ਹੈ। ਜਿਹੜੇ ਮੇਰੇ ਵੀਰ, ਜਿਹੜੀ ਮੇਰੀ ਭੈਣਾਂ, ਜਿਹੜੇ ਮੇਰੇ ਬਜ਼ੁਰਗ ਘਰੋਂ ਬਾਹਰ ਕਿਸੇ ਕਾਰਨਵਸ਼ ਨਹੀਂ ਆ ਸਕਦੇ ਜਾਂ ਇੱਥੇ ਨਹੀਂ ਪਹੁੰਚ ਸਕਦੇ, ਮੇਰਾ ਟਾਰਗੇਟ ਹੈ ਉਹਨਾਂ ਨੂੰ ਦਰਸ਼ਨ ਕਰਾਉਣਾ ਹਰ ਗੁਰਦੁਆਰੇ ਸਾਹਿਬ ਦੇ। ਤੇ ਸੰਗਤੋ, ਹੁਣ ਤੁਹਾਨੂੰ ਦੱਸ ਦਿੰਦਾ ਹਾਂ ਇੱਥੇ ਦਾ ਇਤਿਹਾਸ ਸੰਖੇਪ ਦੇ ਵਿੱਚ। ਸਿੱਖਾਂ ਦੇ ਨੌਵੇਂ ਗੁਰੂ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਚੌਵੀ ਨਵੰਬਰ ਸੋਲਾਂ ਸੌ ਪਚੱਤਰ ਈਸਵੀ ਨੂੰ ਮੁਗਲ ਬਾਦਸ਼ਾਹ ਔਰੰਗਜ਼ੇਬ ਦੇ ਹੁਕਮ ਤੇ ਇੱਥੇ ਸਿਰ ਕਲਮ ਕਰ ਦਿੱਤਾ ਗਿਆ ਸੀ, ਉਹਨਾਂ ਨੂੰ ਸ਼ਹਾਦਤ ਦਿੱਤੀ ਗਈ ਸੀ। ਇਸ ਤੋਂ ਪਹਿਲਾਂ ਕਿ ਔਰੰਗਜ਼ੇਬ ਗੁਰੂ ਜੀ ਦੇ ਸਰੀਰ ਦੇ ਅੰਗਾਂ ਨੂੰ ਲੋਕਾਂ ਦੇ ਸਾਹਮਣੇ ਲਿਆਉਂਦਾ, ਇੱਕ ਵਣਜਾਰਾ ਜਿਹਦਾ ਨਾਮ ਸੀ ਲੱਖੀ ਸ਼ਾਹ, ਉਸ ਨੇ ਹਨੇਰੇ ਦੀ ਆੜ ਵਿੱਚ ਜਿੱਥੇ ਗੁਰੂ ਜੀ ਦੇ ਸਰੀਰ ਨੂੰ ਲਿਜਾ ਕੇ ਉਸ ਸਥਾਨ ਨੂੰ ਅੱਗ ਲਾ ਦਿੱਤੀ ਜਿਹੜਾ ਉਹਦਾ ਘਰ ਸੀ, ਜਿੱਥੇ ਅੱਜ ਗੁਰਦੁਆਰਾ ਰਕਾਬਗੰਜ ਸਾਹਿਬ ਦਿੱਲੀ ਵਿੱਚ ਸਥਿਤ ਹਨ।
ਅਕਥ ਕਹਾ ਜਿਸ ਆਪ
ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਕੱਟਿਆ ਹੋਇਆ ਸਿਰ ਗੁਰੂ ਜੀ ਦੇ ਇੱਕ ਹੋਰ ਚੇਲੇ ਭਾਈ ਜੈਤਾ ਦੁਆਰਾ ਅਨੰਦਪੁਰ ਸਾਹਿਬ ਲਿਆਂਦਾ ਗਿਆ।
ਅਕਥ
ਸੀਸਗੰਜ ਨਾਮ ਦਾ ਇੱਕ ਹੋਰ ਗੁਰਦੁਆਰਾ ਹੈ ਪੰਜਾਬ ਦੇ ਅਨੰਦਪੁਰ ਸਾਹਿਬ ਵਿਖੇ, ਇਸ ਸਥਾਨ ਦੀ ਨਿਸ਼ਾਨਦੇਹੀ ਕਰਦਾ ਹੈ ਜਿੱਥੇ ਨਵੰਬਰ ਸੋਲਾਂ ਸੌ ਪਚੱਤਰ ਈਸਵੀ ਵਿੱਚ ਸ਼ਹੀਦ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਿਰ ਦਾ ਭਾਈ ਜੈਤਾ ਸਿੰਘ ਵੱਲੋਂ Sikh ਰਸਮਾਂ ਅਨੁਸਾਰ ਸੰਸਕਾਰ ਕੀਤਾ ਗਿਆ।
ਦੁਖ
ਜਿੱਥੇ ਅੱਜ ਸੀਸਗੰਜ ਗੁਰਦੁਆਰਾ ਸਾਹਿਬ ਦਿੱਲੀ ਵਾਲੇ ਸਥਿਤ ਹਨ, ਉੱਥੇ ਅੰਗਰੇਜ਼ਾਂ ਦੀ ਕੋਤਵਾਲੀ ਹੋਇਆ ਕਰਦੀ ਸੀ, ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਗ੍ਰਿਫਤਾਰ ਕਰਕੇ ਰੱਖਿਆ ਗਿਆ ਸੀ। ਉਸ ਜਗ੍ਹਾ ਤੇ ਹੀ ਅੱਜ ਗੁਰਦੁਆਰਾ ਸੀਸਗੰਜ ਸਾਹਿਬ ਬਣਿਆ ਹੈ। ਨਾਲ ਇੱਕ ਸੁਨਹਿਰੀ ਮਸਜਿਦ ਵੀ ਹੈ ਚਾਂਦਨੀ ਚੌਕ ਦੇ ਵਿੱਚ, ਜੋ ਕਿ ਉਹ ਵੀ ਇੱਥੇ ਸਥਿਤ ਹੈ।
ਹਰਿ ਅੰਮ੍ਰਿਤ ਬਾਣੀ ਰਾਮ।
ਤੇ ਮਿੱਤਰੋ, ਤੁਹਾਨੂੰ ਜਿੰਨਾ ਹੋ ਸਕਿਆ ਮੈਂ ਇਤਿਹਾਸ ਦੱਸ ਦਿੱਤਾ ਹੈ।
ਹਰਿ ਅੰਮ੍ਰਿਤ
ਤੁਸੀਂ ਹੁਣ ਦਰਸ਼ਨ ਕਰੋ ਗੁਰਦੁਆਰਾ ਸਾਹਿਬ ਦੇ। ਇਹ ਸਾਰੀ ਆਵਾਜ਼ ਵੌਇਸ ਓਵਰ ਦਿੱਤੀ ਗਈ ਹੈ ਗੁਰਦੁਆਰਾ ਸਾਹਿਬ ਦੇ ਦਰਬਾਰ ਸਾਹਿਬ 'ਚ ਮੈਂ ਕੋਈ ਵੀ ਗੱਲ ਨਹੀਂ ਕੀਤੀ। ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਔਰ ਸ਼ੇਅਰ ਜ਼ਰੂਰ ਕਰ ਦਿਓ। ਹੁਣ ਆਪਣੇ ਦਾਸ ਗੁਰਵਿੰਦਰ ਸਿੰਘ ਨੂੰ ਇਜਾਜ਼ਤ ਦਿਓ। Waheguru ਜੀ ਕਾ Khalsa, Waheguru ਜੀ ਕੀ ਫਤਿਹ।